ਦੇਖੋ। ਬਾਈ ਜਾਮ ਤੋਂ ਉਤਰ ਜਾ ਬਾਈ, ਗੱਡੀ ਤੋਂ ਭੱਜ ਕੇ ਆ ਜਾ। ਅਸੀਂ ਤਾਂ ਪਹੁੰਚ ਗਏ। ਨਹੀਂ ਨਹੀਂ ਬਾਈ, ਇੱਥੇ ਹੀ ਆਏ ਹਾਂ ਅਸੀਂ। ਚਲੋ ਆ ਜਾ ਆ ਜਾ।
ਹਾਏ।
ਯਾਰ ਤੂੰ ਤਾਂ ਪਿੱਛੇ ਉਹਨੂੰ ਫੋਟੋ ਬਣਾ ਦੇ। ਅਰੇ ਤੰਦ ਡਰ ਗਈ। ਪਿੰਦੇ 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 ਪਿੰਦੇ।
ਜਨਾਬ, ਓ ਭਾਈ ਭਾਈ ਭਾਈ।
ਹਾਂ।
ਅੱਗੇ ਨਾ। ਵਰੁਣ ਵਰੁਣ।
ਹਾਂ ਸਰ ਸਰ ਵੇਟ ਵੇਟ।
ਇੱਥੇ ਆਈਏ।
ਹੈਲੋ।
ਆਜੋ ਥੋੜਾ ਅੱਗੇ ਆਜੋ ਜੀ।
ਵਰੁਣ ਵਰੁਣ।
ਹਾਂ ਸਰਦਾਰ ਸਰ।
ਚਲੋ ਜੀ, ਅੱਗੇ ਹੋ ਜਾਓ।
ਹਾਂ ਹਾਂ, ਬੋਲ ਬੋਲ ਬੋਲ। ਭੇਜਤੀ ਭੇਜਤੀ ਵਾਟਸਐਪ।
ਉੱਥੇ ਖੜ ਦੂ ਜਗ੍ਹਾ ਵਧੀਆ ਵਾ, ਉਹ ਤੇ ਚੱਲਦੀ ਹੈ। ਉਹਨਾਂ ਨੂੰ ਗਾੜੀ ਫੋਨ ਕਰ ਦੋ ਆਪਣੇ ਨੈਬ ਹੋਣਾ ਨੂੰ। ਉਹ ਵੀ ਆ ਗਏ ਨਾ ਆਪਣੀ ਉੱਥੇ ਮਸ਼ੀਨ ਚੱਲਣ ਡਈ ਗਾਂ ਦੇ। ਇੱਥੇ ਸੱਦ ਲਓ ਉਹਨਾਂ ਨੂੰ, ਇੱਥੇ ਸੱਦ ਲਈਏ।
ਬੁਲਾਓ ਉੱਥੋਂ। ਓਏ ਉਹਨਾਂ ਨੂੰ ਇੱਥੇ ਬੁਲਾ ਲਓ।
ਉਹ ਪੰਮੇ, ਉਹ ਭਾਜੀ ਆਵਾਜ਼ ਮਾਰ ਲਓ ਉਹਨਾਂ ਨੂੰ ਇੱਧਰ ਉਧਰ ਉਧਰੋਂ।
ਉਹ ਖੁੱਲੀ ਜਗ੍ਹਾ।
ਨਹੀਂ, ਜਿਹੜੇ ਉਹ ਹੈਗੇ ਉਹਨਾਂ ਦੀ ਗੱਲ ਕਰਦੇ, ਆਵਾਜ਼ ਮਾਰ ਲਓ ਉਹਨਾਂ ਨੂੰ।
ਇੱਥੇ ਆ ਜਾਓ ਯਾਰ।
ਉਹਨੂੰ ਮੋਲ।
अभी नहीं बनता तो ये भी इधर पानी चला जाता।
ਇਹ ਵੀ ਸਭ ਸਾਰਾ ਹੋ ਜਾਂਦਾ। ਆ ਚੰਨੀ ਸਾਹਿਬ ਆਓ ਅੱਗੇ।
ਬਸ ਨਾਲ।
ਕਿੱਥੇ
ਹਾਂ ਸਰ, ਉਹ ਤਾਰਾਂ ਕੋਲੇ।
है ये बांध लगा के सर इधर
ਪਿੰਦੇ ਪਿੰਦੇ ਨੀਚੇ ਆਇਆ।
ਓਹੋ।
ਪਿੰਦੇ ਹੱਥ ਰੱਖੀ।
ਕੋਈ ਗੱਲ ਨਹੀਂ ਯਾਰ, ਮੈਂ ਮਰ ਚੱਲਾਂ ਕਿਤੇ। ਐ ਨੂੰ ਐ ਨੂੰ ਫੜਿਓ ਜੇ ਐ ਨੂੰ ਗਿਆ ਤੇ।
हाँ भाई, ਪਿੱਛੇ ਆ ਜਾਓ।
ਇੱਥੋਂ ਕਰ ਲਓ ਕਲੋਜ਼ ਯਾਰ, ਇੱਥੋਂ ਕਰ ਲਓ, ਇੱਥੋਂ ਆਇਓ।
ਮੈਨੂੰ ਗੱਟੇ ਦੇ।
ਗੱਟੇ ਕੋਲ ਆਇਓ। ਇੱਥੇ ਆਇਆ ਆਪਣਾ।
ਪੰਮੇ।
ਹਾਂਜੀ ਹਾਂਜੀ, ਆਇਓ, ਇੱਥੇ ਆਇਓ।
ਇੱਥੇ ਖੜਾ ਹੋ।
ਨਹੀਂ, ਇੱਧਰ ਆਓ ਇੱਥੇ।
ਉਹ ਪੰਮੇ।
ਇੱਥੇ ਆ ਜਾਂਦੇ ਆ।
ਇੱਥੇ ਆ ਤੂੰ।
ਵਿਪਨ।
ਇੱਥੇ ਆ, ਇੱਥੇ।
ਵਿਪਨ ਸਰ।
ਸਰ।
ਚੜ ਜੀ ਪਾਣੀ ਵੀ ਆਈ ਦਿਖ ਰਹੇ ਆ। ਆ ਜਾ, ਆ ਜਾ, ਛੇਤੀ ਭੱਜ ਕੇ ਆ ਜਾ। ਸਰ, ਦੋ ਮਿੰਟ ਵੇਟ ਕਰ ਲਿਓ, ਉਹ ਖੜੇ ਆ ਬਸ ਮੁੰਡੇ।
ਇੱਥੋਂ
ਹਾਂ, ਵੇਟ ਨਹੀਂ ਕਰਦੇ, ਕਾਲ ਵਿਪਨ।
ਉਹ ਆ ਗਏ ਸਰ।
ਕੋਈ ਨਹੀਂ, ਪਿੱਛੇ ਆ ਜਾ ਵਿਪਨ।
ਗਗਨ।
ਆ ਫਸਲ ਹੀ
ਫਸਲ, ਫਸਲ ਹੀ ਫਸਲ, ਇੱਧਰ ਫਸਲ।
ਇਹ ਨਾ ਪਹਿਲਾਂ ਇੱਥੋਂ ਟੁੱਟ ਗਿਆ ਸੀ ਇਹ ਕੁਝ ਦਿਨ ਪਹਿਲੋਂ।
ਆ ਫਸਲ ਹੀ ਦਾਨ ਹੀ ਥਾ ਸਰ।
ਆ ਹੁਣ ਬੱਦਾ ਬਣਾ ਜੇ।
ਅਮਨ, ਮਾਈਕ ਹੈਗਾ ਤੇਰੇ ਕੋਲ?
ਜ਼ਿਆਦਾ ਦੂਰ ਆ, ਪੋਗਲਣ ਚੱਲ ਰਹੀ ਆ।
ਉੱਥੇ ਆ ਗਗਨ, ਆ ਜਾ ਗੱਲਾਂ।
ਸਾਡੇ ਨਾ ਇੱਥੇ ਇੱਕ ਕਿਲੋਮੀਟਰ ਪੱਥਰ, ਜਦੋਂ ਆਪਣੀ ਸਰਕਾਰ ਹੈ ਸਿੱਕੀ ਸਾਹਿਬ ਨੇ, ਇੱਕ ਕਿਲੋਮੀਟਰ ਪੱਥਰ ਦਾ ਟਰੱਕ ਇੱਥੇ ਡੈਂਪ ਹੋ ਗਿਆ ਸੀ। ਜਦੋਂ ਬਾਈ ਸਰਕਾਰ ਬਦਲੀ ਆ, ਇਹ ਚੁਕਾ ਕੇ ਲੈ ਗਏ ਇੱਥੋਂ। ਬਾਈ ਕਿੱਥੇ ਲੈ ਗਏ ਸਾਨੂੰ ਨਹੀਂ ਪਤਾ, ਬਾਹਰ ਵੇਚਤਾ, ਕੀ ਚੱਕਰ ਹੋਇਆ। ਤਾਰ ਵੀ ਸਾਡੇ ਪਿੰਡ ਆਈ, ਪੱਥਰ ਵੀ ਆਇਆ, ਟੈਂਡਰ ਲੇਬਰ ਦਾ ਵੀ ਹੋਇਆ, ਨਹੀਂ ਲੱਗਣ ਦਿੱਤਾ ਆਮ ਆਦਮੀ ਪਾਰਟੀ ਨੇ।
ਕਿਉਂ?
ਇਹ
ਇਹ ਤਾਂ ਫਸਲਾਂ ਬਚ ਬਚ ਗਈਆਂ ਮੇਰੇ ਖਿਆਲ।
ਇਹ ਬਚੀਆਂ ਵਾ, ਘਾਹ ਬਹੁਤ ਹੈ ਜੀ, ਹੁਣ ਮੋਰਚਾ ਲਾ ਰਹੇ ਸੀ।
ਉਹ ਜਿਹੜੀ ਉਹ ਜਿੱਥੇ ਉਹ ਤਾਰਾਂ ਨਾ।
ਸਾਡੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਡੱਕਿਆ ਇੱਥੋਂ ਪੱਥਰ। ਇੱਕ ਕਰੋੜ ਦਾ ਪੱਥਰ ਆਇਆ ਸੀ ਇੱਥੇ, ਸਿੱਖੀ ਸਾਹਿਬ ਨੇ ਮਿਹਨਤ ਕਰਕੇ ਲੈ ਗਏ। ਪਰ ਇਹਨਾਂ ਡੱਕ ਕੇ ਸਾਡਾ ਬੇੜਾ ਗਰਕ ਕਰਤਾ ਧੁੰਦੇ ਦਾ। ਨਾ ਧੁੰਦਾ ਨਹੀਂ, ਸੱਤ ਪਿੰਡ ਲੱਗਦੇ ਜੀ ਇਹਨਾਂ, ਸੱਤ ਪਿੰਡ। ਹੁਣ ਜਿੰਨੀ ਇੱਥੇ ਸੱਤਾਂ ਪਿੰਡਾਂ ਦੇ ਗਰਾਈਆਂ ਕਰ ਕਰ ਬਾਬਿਆਂ ਦੀ ਸਹਿਯੋਗ ਨਾਲ ਸਾਰਾ ਅੱਗੇ ਅੱਗੇ ਕੋਲ ਜਗੜ
ਖਰਾਬ ਕਿੰਨੀ ਹੋ ਗਈ ਇਹਦੇ ਪਾਸੇ ਕਿੰਨੇ ਏਕੜ ਹੋ ਗਿਆ?
ਇੱਕ ਮਿੰਟ ਰੁਕਿਓ।
ਸਾਡੇ ਪਿੰਡ ਦਾ ਸੋਲਾਂ ਸੌ ਏਕੜ ਪਾਰ ਖਰਾਬ ਹੋ ਗਿਆ, ਸੋਲਾਂ ਸੌ ਏਕੜ।
ਸੋਲਾਂ ਸੌ
ਏਕੜ ਖਰਾਬ ਹੋ ਗਿਆ। ਇਹ ਪੰਜ ਸੌ ਏਕੜ ਸਾਡੇ ਪਿੰਡ ਦਾ ਬਚਿਆ। ਉਹ ਵੀ ਆਪਣੀ ਮਿਹਨਤ ਨਾਲ ਜਿੱਦਾਂ ਸਿੱਕੀ ਸਾਹਿਬ ਹੋ ਗਏ, ਇਹਨਾਂ ਦਾ ਸਹਿਯੋਗ ਪਹਿਲਾਂ ਤੇਜ਼ ਵੀ ਸਾਨੂੰ ਰਿਹਾ ਵਾ, ਤੇਜ਼ ਵੀ ਰਿਹਾ, ਹੁਣ ਵੀ ਕਰਦੇ ਆ। ਜਦੋਂ ਅਸੀਂ ਜਾਣਾ ਖਾਲੀ ਨਹੀਂ ਮੋੜਦੇ। ਹੁਣ ਕੱਲ ਕੱਲ ਸਾਡੇ ਬੰਦੇ ਗਏ ਸੀ, ਡੀਜ਼ਲ ਚਾਹੀਦਾ, ਡੀਜ਼ਲ ਦੇ ਦਿੱਤਾ ਮੈਂ ਕੱਲ ਹੀ। ਸਾਡਾ ਕੰਮ ਨਹੀਂ ਖਲੋਣ ਦਿੱਤਾ ਅਜੇ ਤੱਕ ਇਹਨਾਂ ਨੇ।
ਆ ਲੋਕਾਂ ਨੂੰ
ਭਾਈ, ਥੱਲੇ ਆਣਾ ਪਊਗਾ।
ਹੁਣ ਸਾਡੇ ਕੋਲ ਪੋਗਲਣ ਅੱਗੇ ਚੱਲ ਰਹੀ ਵੱਡੀ।
ਪਾਣੀ ਥੋੜਾ ਨੀਚੇ।
ਸਾਡੇ ਪੋਗਲਣ ਚੱਲ ਰਹੀ ਅੱਗੇ। ਸਰਪੰਚ ਆ ਜਾ ਇੱਧਰ।
ਕੋਈ ਨਹੀਂ, ਆਜੋ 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 ਖਾਲਸਾ ਜੀ।
ਪੋਗਲਣ ਅੱਗੇ ਚੱਲ ਰਹੀ ਸਾਡੇ ਤੇ ਉਹ ਚ ਡੀਜ਼ਲ ਆਪ ਉਹਨੇ ਦਿੱਤੀ ਸਾਨੂੰ ਬਾਬਿਆਂ ਨੇ ਆ।
ਸੰਤਰੀ ਜੀ ਜਾਈਏ।
ਨਹੀਂ ਸਰ, ਆ ਗਏ।
ਸਰਪੰਚ ਸਾਹਿਬ ਆਜੋ।
ਇੱਥੇ ਆ, ਇੱਥੇ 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 ਆ, ਥੱਲੇ ਥੱਲੇ ਆ ਇੱਧਰ।
ਭਈਆ ਨੀਚੇ ਲੈ ਕੇ ਜਾ ਮਾਈਕ ਇੱਥੇ ਕਿਉਂ ਖੜਾ ਤੁਸੀਂ? ਮੀਡੀਆ ਵਾਲਾ ਬੰਦਾ।
ਮੈਂ ਫੋਟੋ ਭਾਜੀ ਇੱਕ ਕਰਨੀ ਦੋ।
ਭਾਜੀ ਨੀਚੇ ਆ ਜਾਓ ਮੇਰਾ ਵੀਰ, ਵੀਰੇ ਦੇਖਿਆ ਜਾ ਰਿਹਾ, ਨੀਚੇ ਦੇਖ ਸਕਦੇ ਹੋ।
ਹਾਂਜੀ ਭਾਈ ਆ ਜਾਓ। ਉਹ ਕੀ ਕੋਈ ਸਾਡੇ ਲਈ ਕੀ ਬਘੇਲ ਸਾਹਿਬ ਆਏ ਆ, ਕੋਈ ਚੰਨੀ ਸਾਹਿਬ ਆਏ ਆ? ਆਜੋ ਆਜੋ, ਦੱਸੋ ਕੋਈ ਮਦਦ ਦੀ ਲੋੜ ਹੈ?
ਆ ਤੇ ਕੱਪੜਾ ਭਾਈ।
ਉਹ ਮੈਂ ਕਿਹਾ ਕੋਈ ਮਦਦ ਦੀ ਕੀ ਲੋੜ ਹੈ ਤੁਹਾਨੂੰ?
ਆਵੇ ਆ ਗਏ ਬੰਦੇ ਮਦਦ ਜੀ
ਕੋਈ ਸਾਡੇ ਵਾਸਤੇ ਮਦਦ ਦੀ ਕੀ ਲੋੜ ਹੈ ਵੈਸੇ?
ਨਹੀਂ ਦੱਸ, ਮੈਂ ਦੱਸ।
ਅੱਗੇ ਆ ਜਾਓ ਭਾਈ, ਅੱਗੇ।
ਆਜੋ ਗਾੜੀ, ਆਜੋ ਗਾੜੀ ਇਹਦਾ।
ਮੈਂ ਦੱਸ ਇੱਧਰ ਆਓ, ਇੱਧਰ ਮਦਦ ਦੀ।
ਇੱਥੇ ਆ, ਤੋੜੇ ਤੇ ਰੱਖ ਲੈ ਪੈਰ ਨੇ ਇੱਥੇ।
ਇੱਥੇ ਹੋ ਜਾਓ, ਆ ਜਾਓ ਇੱਕ ਤਾਂ ਹੋਰ।
ਕੀ ਅਸੀਂ ਦੇਖੋ ਸਰਕਾਰ ਹੋ ਜਾਓ, ਮੈਂ ਆਇਆ, ਚੰਨੀ ਸਾਹਿਬ ਆਇਆ, ਬਘੇਲ ਸਾਹਿਬ ਆਏ ਆ।
ਹਾਂਜੀ, ਤੁਹਾਡਾ ਪਹਿਲਾਂ ਤਾਂ ਸਾਰਾ ਜੀ ਆਇਆਂ ਧੂੰਦਾ ਵਿੱਚ ਆਉਂਦੇ।
ਨੀਚੇ ਜੀ, ਨੀਚੇ, ਤੁਸੀਂ ਨੀਚੇ ਜੀ।
ਚੰਨੀ ਸਾਹਿਬ ਤੋਂ ਸਾਨੂੰ ਤੋੜਾਂ ਦੀ ਲੋੜ ਆ ਤੇ ਬਾਕੀ ਸਾਨੂੰ ਮਾਇਆ ਦੀ ਬਹੁਤ ਲੋੜ ਆ। ਜਿਹੜੇ ਤੋੜੇ ਲਾ ਰਹੇ ਅਸੀਂ, ਅਸੀਂ ਤਾਂ ਲਾ ਨਹੀਂ ਸਕਦੇ। ਜਿਹੜੇ ਬੰਦੇ ਤਰਨ ਜਾਂਦੇ ਅਸੀਂ ਉਹ ਮੰਗਦੇ ਆ ਪੰਜ ਸੌ ਰੁਪਏ ਦੀ ਦਿਹਾੜੀ ਆ।
ਹਾਂ।
ਉਹਨਾਂ ਨੂੰ ਰੋਜ਼ ਰੋਜ਼ ਪੈਣ ਦਸ ਹਜ਼ਾਰ ਰੁਪਏ ਦੇਣੇ ਪੈਂਦੇ ਆ। ਵੀਹ ਪੱਚੀ ਬੰਦੇ ਹੁੰਦੇ ਆ, ਤੋੜੇ ਭਰ ਕੇ ਲਾਉਂਦੇ ਆ।
ਹਾਂ,
ਉਹਦਾ ਲਾਉਣ ਦਾ ਵੀਹ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਰੋਜ਼ ਉਹਨਾਂ ਦਾ ਬਣਦਾ ਇੱਕ ਦਿਨ ਦਾ। ਉਹਦਾ ਸਾਡਾ ਮਾਮਲਾ ਹੱਲ ਕੀਤਾ ਵੀ ਧਾਪ ਬਹੁਤ ਜਾਂਦੀ ਲੱਗੀ ਜਾ ਕੇ ਤੁਸੀਂ ਮੌਕੇ ਤੇ ਜਾ ਕੇ ਦੇ ਸਕਦੇ ਹੋ।
ਇੱਥੋਂ ਵੀ ਆਹੀ ਜਗ੍ਹਾ ਪਤਾ ਲੱਗ ਗਿਆ ਉੱਥੇ ਢਾਵਾ ਟਾਵਰ ਤੋਂ
ਢਾਬ ਹੋ ਜਾਂਦੀ ਇਹ ਕਰਕੇ ਸਾਡੇ ਜਿਹੜੇ ਨਗਰ ਨੂੰ ਬਚਾਇਆ ਜਾਵੇ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਲੈ ਯਾਰ, ਅਸੀਂ ਸਾਡੇ ਕੋਲੇ ਸਰਕਾਰ ਤਾਂ ਹੈ
ਨਹੀਂ ਨਹੀਂ, ਤੁਸੀਂ ਕਰ ਲੈਣਾ ਫੋਨ ਅੱਗੇ ਤਾਂ
ਸਾਡੇ ਕੋਲੇ ਸਰਕਾਰ ਨਹੀਂ ਹੈ।
ਇਸ ਵੇਲੇ RAJA WARRING ਜੋ ਨਕਦੀ ਮਦਦ ਜਿਹੜੀ ਹੈ ਪਰਿਵਾਰਾਂ ਦੀ ਕਰ ਰਹੇ ਨੇ, ਕਿਉਂਕਿ ਇਸ ਤੋਂ ਪਹਿਲੇ ਦੇਖਿਆ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਦੇ ਬਾਕੀ ਲੋਕਾਂ ਤੱਕ ਮਦਦ ਜਿਹੜੀ
ਮਦਦ ਬਘੇਲ ਸਾਹਿਬ ਆ ਲਓ, ਪੰਮਾ ਜੀ ਫੜੋ।
ਕਾਂਗਰਸ ਦੇ ਪੰਜਾਬ ਪ੍ਰਧਾਨ RAJA WARRING ਜਿਨ੍ਹਾਂ ਵੱਲੋਂ
ਇੱਧਰ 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 ਇੱਧਰ।
ਸਰ ਸਰ ਇੱਧਰ
ਇੱਧਰ ਇੱਧਰ ਇੱਧਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੈਂ ਨਾ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦਾ ਵਾਂ, ਜਿਹੜੇ ਐਡੇ ਵੱਡੇ ਲੀਡਰ ਸਾਡੇ ਪਿੰਡ ਆਏ, ਸਾਡਾ ਸਹਿਯੋਗ ਕੀਤਾ ਇਹਨਾਂ ਨੇ। ਅੱਗੇ ਵੀ ਕਰਦੇ ਆ ਇਹ, ਤੇ ਅੱਜ ਦਾ ਨਹੀਂ ਕਰਨ ਲੱਗੇ ਸਿੱਕੀ ਸਾਹਿਬ, ਪਹਿਲੋਂ ਵੀ ਕਰਕੇ ਜਾਂਦੇ ਸਹਿਯੋਗ ਬਹੁਤ ਸਾਡਾ। ਤੇ ਪਹਿਲੋਂ ਹੁਣ ਕਰੋੜ ਰੁਪਈਏ ਦਾ ਸਾਡਾ ਪੱਥਰ ਜੇ ਲੱਗਾ ਹੁੰਦਾ, ਸਿੱਕੀ ਸਾਹਿਬ ਦੀ ਬਦੌਲਤ ਆਇਆ ਸੀ, ਤੇ ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਇਹ ਸਾਡੇ ਪਿੰਡ ਦਾ ਇੱਕ ਆਮ ਆਦਮੀ ਪਾਰਟੀ ਦੇ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਡਾ ਪੱਥਰ ਇੱਥੋਂ ਬ- ਮੜਵਾਇਆ। ਮੈਂ ਕਹਿੰਦਾ ਮੇਰੀ ਇਨਕੁਆਰੀ ਹੋਣੀ ਚਾਹੀਦੀ। ਰਾ- ਰਾਜਾ ਜੀ ਤੁਸੀਂ ਖਲੋਤੇ ਆ, ਗਿਆ ਕਿੱਥੇ? ਸਾਨੂੰ ਇੰਨਾ ਪਤਾ ਲੱਗੇ ਵੀ ਕਿੱਥੇ ਗਿਆ ਵਾ। ਤਾਂ ਅਸੀਂ ਤੁਹਾਡਾ ਸਾਰੀ ਪਾਰਟੀ ਦਾ ਧੰਨਵਾਦ ਕਰਦੇ ਆ।
ਪਾਰਟੀ ਦਾ ਅਸੀਂ ਧੰਨਵਾਦ ਕਰਦੇ ਸਾਰੇ।
ਇਹ ਇਹ ਖਾਸ
ਇੱਕ ਨਾ ਇੱਕ ਸਾਡੇ ਸਿੱਕੀ ਸਾਹਿਬ ਆਪਣਾ ਰਾਜਾ ਜੀ, ਸਿੱਕੀ ਸਾਹਿਬ ਆਪਣਾ, ਸਿੱਕੀ ਸਾਹਿਬ
ਰਾਜਾ ਜੀ,
ਕਿਹੜਾ?
ਚਲੋ।
ਨਹੀਂ ਨਹੀਂ, ਜਨਾਲਾ ਚ ਨਹੀਂ ਹੈਗਾ।
ਸਿੱਕੀ ਸਾਹਿਬ।
ਇੱਕ ਮਿੰਟ, ਇਹ ਪਿੰਡ ਹੈਗੇ ਆ ਗੋਇੰਦਵਾਲ ਸਾਹਿਬ ਵਾਲੇ ਸਾਈਡ।
ਇੱਕ ਮਿੰਟ, ਆ ਚੱਲੀ ਜਾ।
ਅੱਜ ਹੋਰ
ਬਸ ਪਿੰਡ ਦਾ ਨਾਂ ਕੀ ਤੁਹਾਡੇ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਵੱਡਾ ਸਹਿਯੋਗ ਮਿਲਿਆ, ਹਲਾ ਹੁੰਗਾਰਾ ਮਿਲਿਆ ਇਸ ਪਾਰਟੀ ਤੋਂ। ਇੱਕ ਸਿੱਕੀ ਸਾਹਿਬ, ਗੱਲ ਹੋਰ ਸੁਣ ਲਓ ਸਾਡੀ। ਵੇਖੋ ਜੀ, ਸਾਡਾ ਪਿੰਡ ਦਾ ਮਸਲਾ, ਅਸੀਂ ਆ ਸਾਂਝੇ ਬੰਦੇ। ਸਾਡਾ ਚਲੋ ਪੰਜ ਸੌ ਏਕੜ ਤੇ ਛੇ ਸੌ ਬਚਿਆ ਏ, ਸਾਡਾ ਸੋਲਾਂ ਸੌ ਏਕੜ ਖਰਾਬ ਆ ਬਿਲਕੁਲ। ਜਿੱਥੇ ਹੁਣ ਪਤਾ ਨਲੀਆਂ ਪੈ ਗਈਆਂ ਵਾ, ਕੱਲ ਨੂੰ ਪਾਣੀ ਉਤਰਦਾ, ਹੁਣ ਨਹੀਂ ਤੁਹਾਨੂੰ ਅਸੀਂ ਆਂਦੇ, ਪਾਣੀ ਉਤਰਦਾ ਜਦੋਂ ਸਾਡੇ ਮੂੰਹ ਮੈਂ ਬਣਾਉਣੇ ਪੈਣੇ ਤੁਹਾਨੂੰ। ਇਹ
ਸੋ ਵੜਿੰਗ ਸਾਹਿਬ, ਵੜਿੰਗ ਸਾਹਿਬ, ਅੱਜ ਬਹੁਤ ਤੁਸੀਂ ਲਗਾਤਾਰ ਇਹ ਮਦਦ ਕਰ ਰਹੇ ਹੋ, ਰਾਸ਼ੀ ਵੀ ਦਿੱਤੀ ਗਈ ਹੈ ਅੱਜ, ਔਰ ਇਹ ਲੋਕਾਂ ਨੇ ਤੁਹਾਡਾ ਜਿਹੜਾ ਇਹ ਪਿਆਰ ਸਤਿਕਾਰ ਲਿਆ ਔਰ
ਦੇਖੋ ਜੀ, ਇਹ ਤਿਲ ਫੁੱਲ ਭੇਟਾ ਸੇਵਾ ਅੱਜ ਭੂਪੇਸ਼ ਬਘੇਲ ਜੀ ਆਏ ਸੀ। ਅਸੀਂ ਲਗਾਤਾਰ ਕਾਂਗਰਸ ਪਾਰਟੀ ਲੱਗੀ ਹੋਈ ਹੈ, ਮੈਂ ਔਰ ਚੰਨੀ ਸਾਹਿਬ, ਸਿੱਕੀ ਸਾਹਿਬ, ਇਹ ਜੋ ਸ਼ਰਧਾ ਦੇ ਮੁਤਾਬਕ ਮੌਕੇ ਤੇ ਇਹਨਾਂ ਨੂੰ ਤੇਲ ਦੀ ਜ਼ਰੂਰਤ ਹੈ, ਦਿਹਾੜੀ ਦੀ ਜ਼ਰੂਰਤ ਹੈ, ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ, ਇਸ ਕਰਕੇ ਜੋ ਅਸੀਂ ਕਰ ਸਕਦੇ ਹਾਂ ਕਾਂਗਰਸ ਪਾਰਟੀ, ਉਹ ਅਸੀਂ ਪਹਿਲਾਂ ਵੀ ਕਿਹਾ ਸੀਗਾ ਵੀ ਸਾਰੇ ਆਪਦੀਆਂ ਤਨਖਾਹਾਂ ਤੋਂ, ਨਿੱਜੀ ਤੋਂ, ਉਹ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ ਕੀਤੀ ਹੈ। ਕੋਈ ਫਰਕ ਨਹੀਂ ਪੈਂਦਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਤਸਵੀਰਾਂ ਲਗਾਤਾਰ ਸਾਂਝੇ ਕੀਤੀਆਂ ਨੇ ਕਿ ਹੁਣ
ਤਸਵੀਰ ਦੇਖੀਏ ਤਾਂ ਫਿਲਹਾਲ ਜਿਹੜੀ।